dsp ਸਾਹਿਬ, ਐ ਨਹੀਂ ਹੁੰਦਾ ਜੀ, ਐ ਨਹੀਂ ਅਸੀਂ।
ਤੁਸੀਂ ਮੈਨੂੰ ਮਿਲੇ ਹੋ ਤੁਸੀਂ?
ਅਸੀਂ
ਸਾਨੂੰ ਮਿਲੇ ਹੋ ਯਾਰ? ਸੀਆਈਡੀ ਦਾ ਨਹੀਂ, ਸੀਆਈਡੀ ਦਾ ਕੋਈ ਕੰਮ ਨਹੀਂ ਹੈ, ਮੇਰਾ ਕੰਮ ਹੈ।
dsp ਸਾਹਿਬ, dsp ਸਾਹਿਬ, ਇੱਕ ਵਾਰੀ ਨਹੀਂ, ਬੀਬੀਆਂ ਨੂੰ ਧੱਕੇ ਮਾਰੇ, ਸਾਨੂੰ ਧੱਕੇ ਮਾਰ ਰਹੇ ਨੇ ਜ਼ਬਰਦਸਤੀ ਸਾਡੇ ਧਰਨੇ ਦੇ ਵਿੱਚ। ਇਹ ਨਹੀਂ ਹੋਣ ਨੇ।
ਆਓ,
ਧੱਕੇ ਮਾਰ ਰਹੇ ਨੇ।
ਐ ਕੋਈ ਗੱਲ ਨਹੀਂ, ਤੁਸੀਂ ਸਾਨੂੰ ਲਾਠੀਆਂ ਜਿਹੜੀਆਂ ਬਣਾਉਣੀਆਂ ਬਣਾਓ ਜੀ।
ਅਸੀਂ ਧਰਨਾ ਚੱਕਣ ਨੂੰ ਤਿਆਰ ਆ, ਅਸੀਂ ਧਰਨਾ ਚੱਕਣ ਨੂੰ ਤਿਆਰ ਆ। ਸਾਨੂੰ ਇਹ ਦੱਸ ਦੇਣ ਕਿੰਨੇ ਦਿਨਾਂ ਚ ਅਰੈਸਟ ਕਰਨਾ ਬੰਦਾ।
ਇਹ ਹੁਣ ਆ ਕੇ ਧੱਕਾ ਕਰ ਰਹੇ ਨੇ।
ਕਿਹਨੇ ਕੀਤਾ ਜੀ?
dsp.
ਇਹ ਧੱਕਾ police ਪ੍ਰਸ਼ਾਸਨ ਸ਼ਰੇਆਮ ਕਰ ਰਹੀ ਹੈ। ਇਹ ਸਾਨੂੰ ਆਹ ਮੀਡੀਆ ਦੇ ਵਿੱਚ ਕਹਿ ਦੇਣ ਵੀ ਕਿੰਨੇ ਦਿਨ ਚ ਇਨਸਾਫ ਮਿਲਦਾ, ਅਸੀਂ ਧਰਨਾ ਆਪਣੇ ਆਪ ਚੱਕਾਂਗੇ।
ਘਰੇ ਪਰਿਵਾਰ ਸੁੱਤੇ ਪਏ ਤੇ ਰਾਤ ਨੂੰ 11 ਵਜੇ ਹਮਲਾ ਕੀਤਾ, ਅੱਗ ਲਾਤੀ ਤੇ ਬੜੀ ਰਹਿਮੀ ਬੇਰਹਿਮੀ ਨਾਲ ਕੁੱਟਿਆ ਗਿਆ ਉਹਨਾਂ ਨੂੰ, ਪਰਿਵਾਰ ਨੂੰ ਸੱਟਾਂ ਫੇਟਾਂ ਵੀ ਲੱਗੀਆਂ, ਬਕਾਇਦਾ ਵੀਡੀਓ ਵੀ ਬਣੀ ਉਹਨਾਂ ਦੇ।
ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ, ਮੈਂ ਵੀ ਕਰਦਾ, ਤੁਹਾਡਾ ਵੀ ਫਰਜ਼ ਬਣਦਾ ਹੈ ਮੈਂ ਸਾਨੂੰ ਧੱਕੇ ਮਾਰ ਕੇ ਨਹੀਂ ਲਿਜਾਣਾ, ਅਸੀਂ ਆਪ ਖੁਦ ਜਾਵਾਂਗੇ।
ਧੱਕੇ ਪਾ ਕੇ।
ਵੀਡੀਓ ਦਫ਼ਤਰ ਦੇ ਬਰਖਲਾਫ, ਵੀਡੀਓ ਦਫ਼ਤਰ ਦੇ ਬਰਖਲਾਫ ਉਹਨਾਂ ਦੇ ਅਸੀਂ ਪਹਿਲੀ ਗੱਲ ਤਾਂ ਸਾਡਾ ਮਸਟਰੋਲ ਹੀ ਨਹੀਂ ਕੱਢਦੇ ਜੀ। ਜਿੰਨਾ ਚਿਰ ਘੰਟੀ ਸਾਡੇ ਜੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀ ਨਹੀਂ ਜਾਂਦੀ, ਜਾਂ ਕੋਈ ਘੰਟੀ ਸਾਡੀ ਨਹੀਂ ਜਾਂਦੀ, ਜਾਂ ਕੋਈ ਸਾਡੇ ਉੱਚ ਅਧਿਕਾਰੀ ਦੀ ਨਹੀਂ ਜਾਂਦੀ, ਓਨਾ ਚਿਰ ਮਸਟਰੋਲ ਹੀ ਨਹੀਂ ਸਾਡੇ ਬੰਦਿਆਂ ਦਾ ਕੱਢਿਆ ਜਾਂਦਾ ਜੀ।
ਭਰਾ ਮੇਰਾ, ਛੋਟਾ ਭਰਾ ਹੈ, ਗੱਲ ਸੁਣ ਲੈ, ਮੈਨੂੰ ਦੱਸਿਆ ਤੂੰ? ਨਹੀਂ ਨਾ ਦੱਸਿਆ ਤੂੰ। ਸੀਆਈਡੀ ਦਾ ਕੰਮ ਨਹੀਂ, ਮੇਰਾ ਕੰਮ ਹੈ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਤਹਿਸੀਲ ਜਲਾਲਾਬਾਦ ਦੇ ਵਿੱਚ ਪਹੁੰਚੇ ਹਾਂ ਤਾਂ ਇਸ ਟਾਈਮ ਅਸੀਂ ਬੱਤੀਆਂ ਵਾਲੇ ਚੌਂਕ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਧਰਨਾ ਲੱਗ ਚੁੱਕਿਆ ਹੈ ਬੱਤੀਆਂ ਵਾਲੇ ਚੌਂਕ ਦੇ ਵਿੱਚ, ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਲੱਗ ਚੁੱਕਿਆ ਹੈ ਜਲਾਲਾਬਾਦ ਦੇ ਵਿੱਚ। ਮਸਲਾ ਕੀ ਆ, ਸਾਰੀ ਗੱਲਬਾਤ ਕਰਾਂਗੇ। ਪਰਿਵਾਰ ਪਹੁੰਚ ਚੁੱਕੇ ਆ, ਬੱਤੀਆਂ ਵਾਲੇ ਚੌਂਕ ਦੇ ਵਿੱਚ ਪਹੁੰਚ ਚੁੱਕੇ ਆ। ਤਾਂ ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇੱਥੇ ਪਹੁੰਚ ਚੁੱਕੀਆਂ ਹੈ। ਮਸਲਾ ਜਿਹੜਾ ਗੰਭੀਰ ਲੱਗਦਾ ਏ, ਕਿਉਂ ਅੱਜ ਇੱਥੇ ਲਾਡਲੀਆਂ ਫੌਜਾਂ ਨੂੰ ਇੱਥੇ ਪਹੁੰਚਣਾ ਪਿਆ, ਗੁਰੂ ਦੇ ਸਿੰਘਾਂ ਨੂੰ ਇੱਥੇ ਕਿਉਂ ਪਹੁੰਚਣਾ ਪਿਆ, ਕੀ ਗੱਲਬਾਤ ਹੋਈ ਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਬੱਤੀ ਵਾਲੇ ਚੌਂਕ ਦੀਆਂ। ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਡੇ ਨਾਲ ਮੌਜੂਦ ਆ। ਵਿਸ਼ੇ ਤੇ ਗੱਲ ਕਰਦੇ ਆ, ਅੱਜ ਦਾ ਕੀ ਵਿਸ਼ਾ ਹੈ, ਕਿਉਂ ਧਰਨਾ ਲਾਉਣਾ ਪੈ ਗਿਆ? ਇੱਕ ਜਲਾਲਾਬਾਦ ਦਾ ਜਿਹੜਾ ਇਹ ਹਲਕਾ ਏ, ਐਮਐਲਏ ਗੋਲਡੀ ਕੰਬੋਜ ਐਮਐਲਏ ਦਾ ਹਲਕਾ ਏ, ਇੱਥੋਂ ਦੇ ਮੌਜੂਦਾ ਐਮਐਲਏ ਆ। ਤਾਂ ਅੱਜ ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਕਿਉਂ ਧਰਨਾ ਲਾਉਣਾ ਪੈ ਗਿਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੀ ਗੱਲ ਪੈ ਗਈ ਬਾਬਾ ਜੀ, ਤੁਹਾਨੂੰ ਸੜਕਾਂ ਤੇ ਉਤਰਨਾ ਪੈ ਗਿਆ? ਇਹੋ ਜਿਹਾ ਕੀ ਵਿਸ਼ਾ ਹੈ ਜਿਹੜਾ ਬੱਤੀਆਂ ਵਾਲਾ ਚੌਂਕ ਬੰਦ ਕਰਨਾ ਪਿਆ ਜੀ?
ਦੇਖੋ ਜੀ, ਮੁਕੱਦਮਾ ਨੰਬਰ 122 5/11/2024 ਨੂੰ FIR ਦਰਜ ਹੋਈ ਸੀ, ਜਿਹੜਾ ਮੁਕੱਦਮਾ ਕੱਟਿਆ ਗਿਆ ਸੀਗਾ, ਪਰਚਾ ਦਰਜ ਸੀ। ਤੇ ਅੱਜ ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਮਹੀਨੇ ਹੋ ਗਏ ਬੰਦਿਆਂ ਨੇ ਅਰੈਸਟ ਨਹੀਂ ਕੀਤਾ ਇਹਨਾਂ ਨੇ। police ਪ੍ਰਸ਼ਾਸਨ ਨੂੰ ਚਾਹੀਦੇ ਸੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀਗੀ, ਬਣਦੀ ਕਾਰਵਾਈ ਕਰਦੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਦੇ ਤੇ ਜੋ ਕਾਨੂੰਨ ਦੇ ਮੁਤਾਬਿਕ ਉਹਨਾਂ ਨੂੰ ਸਜ਼ਾ ਮਿਲਦੀ, ਸਾਨੂੰ ਧਰਨਾ ਲਾਉਣਾ ਨਾ ਪੈਂਦਾ।
ਇਹ ਕਿਹੜੇ ਥਾਣੇ ਦਾ ਵਿਸ਼ਾ ਜੀ? ਥਾਣਾ ਵੈਰੋਕੀ।
ਇਹ ਥਾਣਾ ਵੈਰੋਕੇ ਦੀ।
ਬਾਬਾ ਜੀ, ਇੱਕ ਐਮਐਲਏ ਦਾ ਹਲਕਾ ਹੈ ਗੋਲਡੀ ਕੰਬੋਜ, ਆਪ ਸਰਕਾਰ ਦਾ ਬੜਾ ਵੱਡਾ ਬਦਲਾਅ ਆਇਆ ਸੀ, ਨਿਹੰਗ ਸਿੰਘਾਂ ਨੂੰ ਸੜਕਾਂ ਤੇ ਉਤਰਨਾ ਪੈ ਗਿਆ। ਕੀ ਗੱਲ, ਇਹ ਸੱਚਾਈ ਦਾ ਕੋਈ ਸਾਥ ਨਹੀਂ ਦੇ ਰਿਹਾ ਜਾ ਕੇ ਨਿਹੰਗ ਸਿੰਘਾਂ ਦਾ ਸੱਚ ਦਾ ਸਾਥ ਲੈਣ ਦੇ ਲਈ ਨਿਹੰਗ ਸਿੰਘਾਂ ਨੂੰ ਬੁਲਾਉਣਾ ਪੈ ਗਿਆ?
ਵਾਹਿਗੁਰੂ ਜੀ, ਪਹਿਲੇ ਤਾਂ ਦੇਖੋ ਜੀ, ਸੱਚਾਈ ਤਾਂ ਸਾਹਮਣੇ ਤੁਹਾਡੇ ਬੈਠੀ ਹੈ ਜੀ। ਇਹ ਸੱਚਾਈ ਸਾਹਮਣੇ ਹੈ। ਇਹ ਜਦੋਂ ਵੀ ਕੋਈ ਕਾਰਵਾਈ ਕਿਸੇ ਦੇ ਘਰੇ ਹੁੰਦੀ ਹੈ ਜਾਂ ਕੋਈ ਚੋਰੀ ਹੁੰਦੀ ਹੈ, ਲੁੱਟ ਖੋਹ ਹੁੰਦੀ ਹੈ ਜਾਂ ਕੋਈ ਸੱਟ ਫੇਟ ਲੱਗਦੀ ਹੈ, police ਪ੍ਰਸ਼ਾਸਨ ਨੂੰ ਚਾਹੀਦਾ ਔਰ ਤੁਰੰਤ ਮੁਕੱਦਮਾ ਕਰਨ ਦਾ, ਚੱਕ ਕੇ ਬੰਦੇ ਨੂੰ ਲਿਆਉਣ ਦਾ, ਤੇ ਸਾਲ-ਸਾਲ ਮੁਕੱਦਮੇ ਥਾਣਿਆਂ 'ਚ ਰੁਲਦੇ ਰਹਿਣ
ਬਾਬਾ ਜੀ,
ਕਾਰਵਾਈ ਨਾ ਹੋਵੇ ਤੇ ਬੰਦੇ ਜਿਨ੍ਹਾਂ ਦੇ ਆਪਣਾ ਪੀੜਤ ਪਰਿਵਾਰ ਹੈ, ਸੜਕਾਂ ਤੇ ਆ ਕੇ ਧਰਨੇ ਲਾਉਣੇ ਪੈਣ, ਦੇਖੋ ਜੀ ਜਾਇਜ਼ ਗੱਲ ਨਹੀਂ ਹੈਗੀ।
ਇਹ ਬਾਬਾ ਜੀ ਕੀ ਮਸਲਾ ਸੀਗਾ ਜਿਹੜਾ ਇੰਨਾ ਚਿਰ ਹੋ ਗਿਆ ਬੰਦੇ ਨਹੀਂ ਫੜੇ ਗਏ?
ਇਹ ਘਰੇ ਪਰਿਵਾਰ ਸੁੱਤੇ ਪਏ ਤੇ ਰਾਤ ਨੂੰ 11 ਵਜੇ ਹਮਲਾ ਕੀਤਾ ਅੱਗ ਲਾਤੀ ਤੇ ਬੜੀ ਬੇਰਹਿਮੀ ਨਾਲ ਕੁੱਟਿਆ ਗਿਆ ਉਹਨਾਂ ਨੂੰ, ਪਰਿਵਾਰ ਨੂੰ ਸੱਟਾਂ ਫੇਟਾਂ ਵੀ ਲੱਗੀਆਂ, ਬਕਾਇਦਾ ਵੀਡੀਓ ਵੀ ਬਣੀ ਉਹਨਾਂ ਦੇ।
ਜੀ, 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 ਵੀਡੀਓਗ੍ਰਾਫੀ ਵੀ ਹੈਗੀ ਜੀ?
ਹਾਂਜੀ ਹਾਂਜੀ,
ਵੀਡੀਓਗ੍ਰਾਫੀ ਬਣਨ ਦੇ ਵੀ ਬਾਵਜੂਦ ਕਾਰਵਾਈ ਨਹੀਂ ਹੋਣੀ, ਕੀ ਦੇਖਦੇ ਆ?
ਘਰੇ ਉਹਨਾਂ ਦੇ ਘਰੇ ਕਹਿੰਦੇ ਵੀ ਉਹ ਫਿਰਦੇ ਆ। ਹੁਣ ਅਸੀਂ ਡਿਪਟੀ ਸਾਹਿਬ ਦੇ ਆਪਾਂ ਰੀਡਰ ਸਾਹਿਬ ਨੂੰ ਮਿਲੇ ਸੀਗੇ ਉਹ ਕਹਿੰਦੇ ਸਾਨੂੰ ਹੁਣ ਪਤਾ ਲੱਗਿਆ ਹੈ।
ਜੀ,
ਮੈਂ ਵੀ ਦੇਖੋ ਮਸਲਾ ਕਹਿੰਦੇ ਹਾਂ, ਕਹਿੰਦੇ ਫਾਈਲ ਹੈਗੇ ਆ, ਕਹਿੰਦੇ ਪਤਾ ਲੱਗਿਆ।
ਕੀ ਕਹਿੰਦੇ ਜੀ, ਅੱਜ ਪਤਾ ਲੱਗਿਆ ਜੀ?
ਮੈਂ ਦੱਸੋ ਵੀ ਇੰਨਾ ਚਿਰ ਹੋ ਗਿਆ ਤੁਸੀਂ ਕਿੱਥੇ ਸੀਗੇ, ਜਦੋਂ ਅਸੀਂ ਆਏ ਆ ਤੁਹਾਨੂੰ ਅੱਜ ਹੀ ਪਤਾ ਲੱਗਣਾ
ਜੀ।
ਹਾਂਜੀ।
ਬਾਬਾ ਜੀ ਦੇਖੋ, ਇੱਕ ਐਮਐਲਏ ਦਾ ਹਲਕਾ ਏ, ਪਰਿਵਾਰ ਸੜਕਾਂ ਤੇ ਰੋਲਿਆ, ਵੀਡੀਓਗ੍ਰਾਫੀ ਬਣੀ ਆ, ਅੱਗ ਲਾਈ ਗਈ ਆ। ਜੇਕਰ ਇਹ ਪਰਿਵਾਰ ਅੰਦਰ ਖਤਮ ਹੋ ਜਾਂਦਾ, ਕੀ ਇਹਨਾਂ ਦਾ ਬਣਦਾ? ਹੁਣ ਇਹ ਇਨਸਾਫ ਲੈਣ ਦੇ ਲਈ ਸੜਕਾਂ ਜਾਮ ਕਰਨੀਆਂ ਪੈ ਗਈਆਂ, ਨਿਹੰਗ ਸਿੰਘਾਂ ਦਾ ਸਾਥ ਲੈਣਾ ਪੈ ਗਿਆ, ਕਿਉਂਕਿ ਸੱਚਾਈ ਕੋਈ ਸਾਹਮਣੇ ਨਹੀਂ ਲਿਆ ਸਕਦਾ। ਨਿਹੰਗ ਸਿੰਘਾਂ ਤੋਂ ਬਿਨਾਂ ਸੱਚਾਈ ਸਾਹਮਣੇ ਨਹੀਂ ਲਿਆ ਸਕਦਾ। ਅੱਜ ਨਿਹੰਗ ਸਿੰਘਾਂ ਨੂੰ, ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਸੜਕਾਂ ਜਾਮ ਕਰਨੀਆਂ ਪੈ ਰਹੀਆਂ। ਇਹ ਕਿਉਂ ਕਰਨੀਆਂ ਪੈ ਰਹੀਆਂ? ਇਹ ਵਿਸ਼ਾ ਤੁਹਾਡੇ ਸਾਹਮਣੇ ਆ, ਕਿਉਂਕਿ ਬੜਾ ਟਾਈਮ ਹੋ ਗਿਆ, ਕਾਰਵਾਈ ਨਹੀਂ ਹੋਈ, ਬੰਦੇ ਅਰੈਸਟ ਨਹੀਂ ਹੋਏ। ਇੱਕ ਘਰ ਨੂੰ ਅੱਗ ਲਗਾਈ ਗਈ ਸੀ, ਤਾਂ ਉਸ ਸਬੰਧ ਦੇ ਵਿੱਚ ਅੱਜ ਨਿਹੰਗ ਸਿੰਘ ਇੱਥੇ ਪਹੁੰਚੇ ਆ। ਤਾਂ ਇਹ ਦੱਸ ਦਈਏ ਕਿ ਕਾਰਵਾਈ ਹੁਣ ਅੱਗੇ ਹੋਊਗੀ ਜਾਂ ਨਹੀਂ ਹੋਊਗੀ? ਤੁਸੀਂ ਅੱਜ ਪਹੁੰਚੇ ਆ, ਤੁਹਾਡੇ ਆਉਣ ਦੇ ਬਾਵਜੂਦ ਵੀ ਕਾਰਵਾਈ ਹੋਊਗੀ ਜਾਂ ਨਹੀਂ?
ਅਸੀਂ ਬੇਨਤੀ ਕਰਦੇ ਹਾਂ police ਪ੍ਰਸ਼ਾਸਨ ਨੂੰ, ਕਿਉਂਕਿ police ਪ੍ਰਸ਼ਾਸਨ ਨਾਲ ਸਹਿਯੋਗ ਕਰਨਾ ਪੈਣਾ ਸਾਨੂੰ, ਵੀ ਇਹ ਟਾਈਮ ਮੰਗਣਗੇ 10 ਦਿਨ, 5 ਦਿਨ, ਉਹ ਅਸੀਂ ਲਿਖਤੀ ਰੂਪ ਚ ਲਵਾਂਗੇ। ਫਿਰ ਉਸ ਤੋਂ ਬਣਦੀ ਅੱਗੇ ਜਿਹੜੀ ਕਾਰਵਾਈ ਅਸੀਂ ਕਰਾਂਗੇ। ਜੇ ਅਰੈਸਟ ਕਰ ਲਿਆ ਠੀਕ ਹੈ, ਨਹੀਂ ਤਾਂ ਜਿੰਨੇ ਦਿਨ ਇਹ police ਪ੍ਰਸ਼ਾਸਨ ਕਹਿੰਦੇ ਆ ਵੀ ਅਸੀਂ 10 ਦਿਨਾਂ ਜਾਂ 15 ਦਿਨ ਜਾਂ 7 ਦਿਨ, ਕਿਉਂਕਿ ਟਾਈਮ ਇਹਨਾਂ ਮੰਗਣਾ, ਇੰਨਾ ਚਿਰ ਅਸੀਂ ਵੇਖ ਲਿਆ ਇਹਨਾਂ ਨੂੰ ਟਾਈਮ ਦਿੰਦੇ ਨੂੰ, ਫਿਰ ਵੀ ਅਸੀਂ ਲਿਖਤੀ ਰੂਪ ਚ ਲਵਾਂਗੇ। ਉਸ ਤੋਂ ਬਾਅਦ ਇਹ ਬਣਦੀ ਕਾਰਵਾਈ ਕਰਨਗੇ, ਨਹੀਂ ਤਾਂ ਫਿਰ ਅੱਗੇ ਦਾ ਪ੍ਰੋਸੈਸ ਦਲ ਪੰਥ ਵੱਧ ਚੜ ਕੇ ਕਰੇਗਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸ ਦਈਏ ਕਿ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ?
ਗੁਰਮੁਖ ਸਿੰਘ ਜੀ, ਭਾਰਤੀ ਜਨਤਾ ਪਾਰਟੀ press.
ਪ੍ਰਧਾਨ ਜੀ, ਅੱਜ ਧਰਨਾ ਲੱਗਿਆ ਏ, ਕਿਹੜੇ ਕਿਹੜੇ ਵਿਸ਼ਿਆਂ ਤੇ ਧਰਨਾ ਲੱਗਿਆ ਏ?
ਇੱਕ ਵਿਸ਼ਾ ਹੈਗਾ ਜੀ, ਜਿਵੇਂ 4/11/2024 ਦਾ ਮਸਲਾ ਹੈਗਾ ਜੀ। ਸੁੱਤੇ ਪਏ ਪਰਿਵਾਰ ਦੇ ਉੱਤੇ ਅਟੈਕ ਕਰ ਦਿੱਤਾ ਹੈਗਾ ਕਿ ਅੱਗ ਲਾ ਦਿੱਤੀ ਘਰ ਨੂੰ। ਉਹ ਮਸਾਂ ਆਪਦੀ ਜਾਨ ਬਚਾ ਕੇ ਪਰਿਵਾਰ ਨਿਕਲਿਆ। ਕੁਝ ਬੱਚੀਆਂ ਸੜ ਭੁੱਜ ਵੀ ਗਈਆਂ ਸੀਗੀਆਂ, ਉਹਨਾਂ ਨੂੰ ਐਡਮਿਟ ਵੀ ਕੀਤਾ। ਉਹਦੇ ਰਿਗਾਰਡਿੰਗ ਜਿਹੜਾ 122 ਮੁਕੱਦਮਾ ਨੰਬਰ ਜਿਹੜਾ ਦਰਜ ਹੋਇਆ ਸੀਗਾ, ਜਿਹੜੇ ਬੰਦੇ ਹੁਣ ਆਪਣੇ ਐਮਐਲਏ ਸਾਹਿਬ ਗੋਲਡੀ ਕੰਬੋਜ ਦੇ ਰਿਲੇਟਿਵ ਬੰਦੇ ਨੇ, ਉਹਨਾਂ ਨੂੰ police ਨੇ ਦੇਖੋ ਪੁੱਛਗਿੱਛ ਹੀ ਨਹੀਂ ਉਹਨਾਂ ਦੀ ਕੀਤੀ ਗਈ। ਉਹਨਾਂ ਬੰਦਿਆਂ ਨੂੰ ਅਰੈਸਟ ਹੀ ਨਹੀਂ ਹਜੇ ਕੀਤਾ ਗਿਆ ਜੀ। ਦੇਖੋ, ਇਹ ਜੇ ਪੰਜਾਬ police ਜਾਂ ਪ੍ਰਸ਼ਾਸਨ ਇੱਕ ਐਮਐਲਏ ਦੇ ਕਹਿਣ ਤੇ ਜਾਂ ਪਰਿਵਾਰ ਦਾ ਜੋ ਮਰਜ਼ੀ ਹੋਈ ਜਾਵੇ, ਪਰ ਇਸ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ ਅੱਜ ਤੱਕ ਜੀ। ਦੂਜਾ ਸਾਡਾ ਵਿਸ਼ਾ ਹੈਗਾ ਜੀ ਬੀਡੀਓ ਦਫ਼ਤਰ ਦੇ ਬਰਖਲਾਫ। ਬੀਡੀਓ ਦਫ਼ਤਰ ਦੇ ਬਰਖਲਾਫ ਉਹਨਾਂ ਦੇ ਅਸੀਂ ਪਹਿਲੀ ਗੱਲ ਤਾਂ ਸਾਡਾ ਮਸਟਰੋਲ ਹੀ ਨਹੀਂ ਕੱਢਦੇ ਜੀ। ਜਿੰਨਾ ਚਿਰ ਘੰਟੀ ਸਾਡੇ ਜੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦੀ ਨਹੀਂ ਜਾਂਦੀ, ਜਾਂ ਕੋਈ ਘੰਟੀ ਸਾਡੀ ਨਹੀਂ ਜਾਂਦੀ, ਜਾਂ ਕੋਈ ਸਾਡੇ ਉੱਚ ਅਧਿਕਾਰੀ ਦੀ ਨਹੀਂ ਜਾਂਦੀ, ਓਨਾ ਚਿਰ ਮਸਟਰੋਲ ਹੀ ਨਹੀਂ ਸਾਡੇ ਬੰਦਿਆਂ ਦਾ ਕੱਢਿਆ ਜਾਂਦਾ ਜੀ।
ਜੀ ਜੀ।
ਜੇ ਕੱਢਿਆ ਗਿਆ ਜੀ, 12 ਦਿਨਾਂ ਦਾ ਮਸਟਰੋਲ ਕੱਢਿਆ ਗਿਆ, ਉਹਨਾਂ ਦੀ ਪੇਮੈਂਟ ਹੀ ਨਹੀਂ ਪਾਈ। ਕਿ ਮਸਟਰੋਲ ਜਿਹੜਾ ਪੇ ਆਰਡਰ ਬਣਾਉਂਦੇ ਹੈਗੇ ਨੇ, ਉਹਦੇ ਤੋਂ ਇਨਕਾਰੀ ਕੀਤੀ ਗਈ ਕਿ ਅਸੀਂ ਨਹੀਂ ਕੁਝ ਵੀ ਕਰ ਸਕਦੇ। ਸਰਪੰਚ ਨੂੰ ਪੁੱਛੋ ਜਿਹੜਾ ਆਮ ਆਦਮੀ ਪਾਰਟੀ ਦਾ ਹੈਗਾ, ਜਾਂ ਐਮਐਲਏ ਨੂੰ ਪੁੱਛੋ। ਆਹ ਸਾਨੂੰ ਉਹ ਜਵਾਬ ਮਿਲ ਰਿਹਾ ਹੈਗਾ ਜੀ।
ਦੇਖੋ, ਪਿਛਲੇ ਦਿਨ ਹੀ ਇੱਥੋਂ ਦੇ ਬੀਜੇਪੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਸੀ, ਉਹ ਵੀ ਲਾਈਵ ਹੋਏ ਸੀਗੇ। ਉਹਨਾਂ ਨੇ ਵੀ ਕਿਹਾ ਸੀਗਾ ਕਿ ਬੀਡੀਓ ਦਫ਼ਤਰਾਂ ਦੇ ਵਿੱਚ ਜਿਹੜੇ ਬੜੇ ਵੱਡੇ ਘਪਲੇ ਹੋ ਰਹੇ ਆ। ਕੀ ਲੱਗਦਾ ਹੈ ਤੁਹਾਨੂੰ ਵੀ ਜਿਹੜਾ ਤੁਹਾਡੇ ਜਿਹੜੀ ਪੇ ਆਰਡਰ ਨਹੀਂ ਬਣ ਰਿਹਾ, ਅੱਜ ਧਰਨਾ ਲੱਗਿਆ, ਇਨਸਾਫ ਮਿਲੂਗਾ?
ਨਹੀਂ, ਬਿਲਕੁਲ ਨਹੀਂ ਜੀ। ਸਾਨੂੰ ਜਿਵੇਂ ਅੱਜ ਬੈਠੇ ਹੈਗੇ ਅਸੀਂ ਸੜਕਾਂ ਤੇ, ਅੱਜ ਦੇਖੋ ਜੇ ਕੋਈ ਸਾਡੇ ਥੋੜੀ ਕੋਈ 5% ਕਿਰਨ ਜਾਗੀ ਹੈਗੀ ਏ, ਜੇਕਰ ਸਾਨੂੰ ਇਨਸਾਫ ਦੇ ਪਾਉਂਦੇ ਨੇ ਠੀਕ ਆ, ਨਹੀਂ ਤੇ ਅਸੀਂ ਆਦਾ ਸੰਘਰਸ਼ ਅਸੀਂ ਅੱਜ ਤਿੱਖਾ ਕਰਾਂਗੇ ਅਗਾਂ ਤੋਂ ਅੱਗੇ। ਜਿਹੜਾ ਅੱਜ ਅਸੀਂ ਸਾਡੀ ਚੇਤਾਵਨੀ ਵਜੋਂ ਧਰਨਾ ਹੈਗਾ, ਜੇਕਰ ਸਾਨੂੰ ਇਨਸਾਫ ਨਹੀਂ ਦੇ ਪਾਉਂਦੇ ਜਾਂ ਐਮਐਲਏ ਸਾਹਿਬ ਦੇ ਕਹਿਣ ਤੇ ਹੀ ਜਿਹੜੇ ਕੋਈ ਮਸਲੇ ਸਾਡੇ ਭੈਣਾਂ ਗਰੀਬਾਂ ਦੇ ਹੱਲ ਹੋਣੇ ਨੇ ਜਾਂ ਸਾਨੂੰ ਸੜਕਾਂ ਤੇ ਬੈਠ ਕੇ ਹੱਲ ਕਰਵਾਉਣੇ ਪੈਣੇ ਨੇ, ਤੇ ਫਿਰ ਅਸੀਂ ਆਪਦਾ ਸੰਘਰਸ਼ ਅਸੀਂ ਤਿੱਖਾ ਕਰਾਂਗੇ ਜੀ।
ਜਿਵੇਂ ਬਾਬਾ ਜੀ ਨੇ ਕਿਹਾ ਕਿ ਅਸੀਂ ਲਿਖਤੀ ਰੂਪ ਚ ਲਵਾਂਗੇ 5-7 ਦਿਨਾਂ ਵਾਸਤੇ।
ਬਿਲਕੁਲ ਜੀ, ਅਸੀਂ ਲਿਖਤੀ ਰੂਪ ਦੇ ਵਿੱਚ ਬੀਡੀਓ ਦਫ਼ਤਰ ਤੋਂ ਵੀ ਲਵਾਂਗੇ ਜੀ। ਜੇ ਸਾਨੂੰ ਕੋਈ ਸੰਤੁਸ਼ਟੀ ਦੇ ਪਾਉਂਦੇ ਨੇ ਠੀਕ ਆ, ਨਹੀਂ ਤੇ ਅਸੀਂ ਅੱਜ ਸਾਡੇ ਨਾਲ ਨਿਹੰਗ ਸਿੰਘ ਦਲਪਤ ਜੇ ਵੀ ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜਾ ਹੈਗਾ ਸਾਨੂੰ ਇਨਸਾਫ ਦਿਵਾਉਣ ਲਈ, ਤੇ ਜੇਕਰ ਕੋਈ ਨਹੀਂ ਕੋਈ ਇਨਸਾਫ ਦਿਵਾਉਂਦਾ ਤੇ ਫਿਰ ਅਸੀਂ ਸੰਘਰਸ਼ ਤਿੱਖਾ ਕਰਾਂਗੇ।
ਜੀ ਜੀ, ਧੰਨਵਾਦ ਜੀ। ਸੋ ਦੱਸ ਦਈਏ ਕਿ ਧਰਨੇ ਲੱਗੇ ਦੇ ਵਿੱਚ ਜਿਵੇਂ ਆਰਮੀ ਦੇ ਜਵਾਨ ਆ ਰਹੇ ਆ ਤਾਂ ਉਹਨਾਂ ਨੂੰ ਰਸਤਾ ਵੀ ਦਿੱਤਾ ਜਾਂਦਾ ਹੈ। ਧਰਨੇ ਦੇ ਵਿੱਚ ਆਰਮੀ ਦੇ ਜਵਾਨ ਲੰਘ ਚੱਲੇ, ਉਹਨਾਂ ਦੀਆਂ ਗੱਡੀਆਂ ਆ ਗਈਆਂ ਏ ਰਸਤੇ ਦੇ ਵਿੱਚ, ਤਾਂ ਉਹਨਾਂ ਨੂੰ ਵੀ ਜਗ੍ਹਾ ਦਿੱਤੀ ਜਾਂਦੀ ਹੈ। ਜਿਵੇਂ ਐਂਬੂਲੈਂਸ ਵਗੈਰਾ ਆਉਂਦੀਆਂ ਹੈ ਤਾਂ ਉਹਨਾਂ ਨੂੰ ਜਗ੍ਹਾ ਜਿਹੜੀ ਦਿੱਤੀ ਜਾਂਦੀ ਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਰਹੇ ਆ, ਤਸਵੀਰਾਂ ਦੇ ਵਿੱਚ ਤੁਸੀਂ ਬਿਲਕੁਲ ਸਾਫ਼ ਦੇਖ ਰਹੇ ਆ, ਜਲਾਲਾਬਾਦ ਦੇ ਵਿੱਚ ਧਰਨਾ ਜਿਹੜਾ ਲੱਗ ਚੁੱਕਿਆ ਹੈ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਹੈ, ਇੱਕ ਵਾਰੀ ਫਿਰ ਉਹਨਾਂ ਨਾਲ ਗੱਲ ਕਰਦੇ ਆ। ਬਾਬਾ ਜੀ, ਜਿਵੇਂ ਤੁਸੀਂ ਕਿਹਾ ਹੈ ਕਿ ਲਿਖਤੀ ਰੂਪ ਚ ਲਵਾਂਗੇ, ਜੇਕਰ ਇਹ ਫਾਈਲਾਂ ਲਿਖਤੀ ਰੂਪ ਤੋਂ ਬਾਅਦ ਵੀ ਇਸੇ ਤਰ੍ਹਾਂ ਹੀ ਥਾਣੇ ਕਚਹਿਰੀਆਂ 'ਚ ਰੁਲਦੀਆਂ ਰਹੀਆਂ ਤੇ ਫਿਰ ਆਪਣੇ ਦਲ ਪੰਥ ਵੱਲੋਂ ਕਿੱਡਾ ਕੁ ਵੱਡਾ ਸੰਘਰਸ਼ ਹੋਊਗਾ ਜੀ?
ਫਿਰ ਬਹੁਤ ਤਗੜਾ ਹੋਊਗਾ ਜੀ, ਦਲ ਪੰਥ ਸਾਰਾ ਪੂਰਾ ਚੜ੍ਹ ਕੇ ਆਊਗਾ, ਕਿਉਂਕਿ ਘੋੜੇ ਲੈ ਕੇ ਆਵਾਂਗੇ। ਇਨਸਾਫ ਚਾਹੀਦਾ ਹੈ। ਭਗਵੰਤ ਮਾਨ ਨੂੰ ਬੇਨਤੀ ਹੈ ਜੀ, ਇਨਸਾਫ ਕਰੋ, ਬੰਦੇ ਅਰੈਸਟ ਕਰੋ, ਜਿਹੜੇ ਪਰਿਵਾਰ ਨਾਲ ਉਹ ਘਟਨਾ ਵਾਪਰੀ ਹੈ ਉਸ ਨੂੰ ਆ ਕੇ ਮਿਲੋ ਉਹਨਾਂ ਨੂੰ ਮਿਲਣਾ ਚਾਹੀਦਾ ਹੈ।
ਜੀ, ਬਿਲਕੁਲ ਜੀ, ਬਿਲਕੁਲ।
ਕਿ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਨਸਾਫ ਨਹੀਂ ਮਿਲਿਆ, ਬਣਦੀ ਕਾਰਵਾਈ ਕਰਨੀ ਚਾਹੀਦੀ ਹੈ
ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਆ ਜਲਾਲਾਬਾਦ ਦੇ ਵਿੱਚ
ਸਰਕਾਰ ਨਾਲ ਅੱਜ ਹੋਇਆ, ਕੱਲ ਨੂੰ ਇਹ ਸਰਕਾਰਾਂ ਤਾਂ ਬਦਲਦੀਆਂ ਰਹਿਣੀਆਂ ਨੇ, ਫਿਰ ਤੁਹਾਡੇ ਨਾਲ ਵੀ ਹੋ ਸਕਦਾ ਹੈ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈ, police ਪ੍ਰਸ਼ਾਸਨ ਨਾਲ ਹੋ ਸਕਦਾ ਹੈ, ਕਿਸੇ ਪਰਿਵਾਰ ਨੂੰ ਅੱਗ ਲਾਈ ਜਾ ਸਕਦੀ ਹੈ। ਅੱਜ ਉਸ ਪਰਿਵਾਰ ਦੇ ਅੱਗ ਲੱਗੀ ਹੈ।
ਤੁਸੀਂ ਵੀ ਸਾਡੇ ਧੀਆਂ ਪੁੱਤਰ ਬੱਚੇ ਸਾਡੇ ਹੀ ਹੈਗੇ ਨੇ, ਸਾਡੇ ਵੀ ਬਹੁਤ।
ਇੱਕ ਬੰਦਾ ਫੜਨ ਦੀ ਬਜਾਏ ਅੱਜ ਇੱਥੇ police ਪ੍ਰਸ਼ਾਸਨ
ਅੱਜ ਸਾਰੀ ਜਿਹੜੀ ਸੰਗਤ ਜਾਣਾ ਹੈ, ਕਿਸੇ ਨੇ ਕੋਈ ਦੁੱਖ ਘੜੀ ਜਾਣਾ, ਕਿਸੇ ਨੇ ਖੁਸ਼ੀ 'ਚ ਜਾਣਾ, ਸਾਰੀ ਅੱਜ ਪਰੇਸ਼ਾਨ ਹੋਈ ਚੱਕਰ 'ਚ ਹੋ ਰਹੀ ਹੈ। ਜੇ ਇਹ ਬੰਦਾ ਫੜਿਆ ਹੁੰਦਾ ਇਹਨਾਂ ਨੇ, ਜੇ ਉਹ ਬੰਦੇ ਤੇ ਕਾਰਵਾਈ ਪਾਈ ਹੁੰਦੀ, ਅੱਜ ਬੰਦਾ ਅੰਦਰ ਹੁੰਦਾ ਤੇ ਅੱਜ ਇੱਥੇ ਨਿਹੰਗ ਸਿੰਘ ਫੌਜਾਂ ਜਾਂ ਪਰਿਵਾਰ ਇੱਥੇ ਧੱਕੇ ਨਾਲ ਖਾ ਰਿਹਾ ਹੁੰਦਾ।
ਬਿਲਕੁਲ ਜੀ।
ਅਸੀਂ ਵਾਹਿਗੁਰੂ ਜੀ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਸਾਡਾ ਮਨ ਨਹੀਂ ਗਾ ਕਿ ਉਹਨਾਂ ਨੂੰ ਇਨਸਾਫ ਦੇਣ, ਅਸੀਂ ਆਪਣੇ ਘਰੇ ਚਾਲੇ ਪਾਈਏ ਜਾ ਕੇ, ਕਿਉਂ ਧੁੱਪੇ ਮਰਨਾ ਥੋੜਾ ਇੱਥੇ ਖੜ ਕੇ।
ਜੀ ਜੀ ਜੀ। ਬਾਬਾ ਜੀ।
ਉਹ ਮੰਡੀ ਦੇ ਵਿੱਚੋਂ ਦੀ ਉਦੋਂ ਚਲੇ ਜਾਓ, ਸਾਡਾ ਬੇਨਤਾ ਹੈਗਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੀ ਬੇਨਤੀ ਆ,
ਧੱਕਾ ਦਾ ਬੇਨਤਾ ਜੀ, ਧੱਕਾ ਤਾਂ ਇਹਨਾਂ
ਨਹੀਂ dsp ਸਾਹਿਬ, ਐ ਨਹੀਂ ਹੁੰਦਾ ਜੀ, ਐ ਨਹੀਂ। ਅਸੀਂ ਅਸੀਂ ਸੀਆਈਡੀ
ਤੁਸੀਂ ਮੈਨੂੰ ਮਿਲੇ ਹੋ? ਤੁਸੀਂ ਸਾਨੂੰ ਮਿਲੇ ਹੋ ਯਾਰ? ਸੀਆਈਡੀ ਦਾ ਨਹੀਂ, ਸੀਆਈਡੀ ਦਾ ਕੋਈ ਕੰਮ ਨਹੀਂ ਇਹਦੇ। ਮੇਰਾ ਕੰਮ ਹੈ, ਮੈਨੂੰ ਦੱਸੋ। ਸਾਡੇ ਤੋਂ ਧੱਕਾ ਨਾ ਕਰਾਓ।
ਨਹੀਂ ਨਹੀਂ, ਅਸੀਂ ਧੱਕਾ, ਚਲੋ ਤੁਸੀਂ ਸਾਨੂੰ ਧੱਕਾ ਦਿਓ ਧੱਕੇ ਨਾਲ।
ਆਓ ਯਾਰ। ਆਓ ਯਾਰ, ਕੋਈ ਗੱਲ ਨਹੀਂ, ਠਾਓ ਨਾ ਅੰਦਰ ਬਹਿ ਕੇ। ਆਓ ਯਾਰ, ਤੁਹਾਡੇ ਕੋਈ ਸੁਣਾਈ ਹੋਏ ਫਿਰ ਆਓ ਯਾਰ। ਬਾਬਾ ਇਹ ਨਾ ਮੇਰੇ ਨਾਲ ਵਰਤਿਆ ਨਾ।
ਕਰੋ ਜ਼ਬਰਦਸਤੀ। ਬਾਬਾ ਜੀ।
ਆ ਜਾ, ਆ ਜਾਓ, ਆਓ
ਧੱਕੇ ਮਾਰ ਰਹੇ ਨਹੀਂ।
ਐ ਕੋਈ ਗੱਲ ਨਹੀਂ, ਤੁਸੀਂ ਸਾਨੂੰ ਲਾਠੀਆਂ ਜਿਹੜੀਆਂ ਬਣਾਉਣੀਆਂ ਬਣਾਓ ਜੀ।
ਆ ਚੱਲੀਏ।
ਨਹੀਂ, ਐ ਨਹੀਂ।
ਸਰ, ਕਿਵੇਂ ਧਰਨਾ ਨਹੀਂ ਕਿਵੇਂ ਵੇਖਦੇ ਜੀ? ਧਰਨਾ ਗਲਤ ਲੱਗਾ ਜੀ? ਧਰਨਾ ਕਿਵੇਂ ਲੱਗਿਆ ਜੀ?
ਮੇਰੇ ਦਫ਼ਤਰ ਚੱਲ ਯਾਰ, ਇਹ ਕੰਮ ਨਾ ਕਰ।
ਨਾ ਕਰੋ ਬਾਈ ਗੱਲ, ਉਹ ਖਾੜ ਤੇ ਜਾਣਾ। ਐ ਧੱਕਾ dsp ਸਾਹਿਬ ਧੱਕਾ ਕਰ ਰਹੇ ਨੇ ਸਾਡੇ ਨਾਲ। ਭਾਰਤੀ ਜਨਤਾ ਪਾਰਟੀ ਭਾਰਤਾ
ਆਓ ਯਾਰ।
ਸਰ, ਧਰਨਾ ਕਿਵੇਂ ਲੱਗਾ ਜੀ? ਧਰਨਾ ਕਿ ਗਲਤ ਲੱਗਾ ਜੀ?
ਸਾਨੂੰ ਪਤਾ ਹੀ ਨਹੀਂ ਕਿਉਂ ਮੈਨੂੰ ਮਿਲਿਆ ਨਹੀਂ ਕੁਝ ਨਹੀਂ ਇਹਨਾਂ ਨੇ ਦੱਸਿਆ।
ਤੁਹਾਡੇ ਧਿਆਨ 'ਚ ਨਹੀਂ ਗਈ? ਇਹ ਕਹਿੰਦੇ ਸੀਆਈਡੀ ਦੇ ਧਿਆਨ
ਕਰ ਰਹੇ ਨੇ। ਇਹਨਾਂ ਨੂੰ ਮੈਂ ਕਿਹਾ ਮੈਨੂੰ ਆ ਕੇ ਗੱਲ ਦੱਸੋ, ਜੇ ਨਾ ਮਸਲਾ ਹੱਲ ਹੋਊਗਾ ਤਾਂ ਮੈਂ ਬੈਠਾ। ਚਲੋ ਚਲੋ ਯਾਰ।
ਇਹ ਕਿੰਨੇ ਦਿਨ ਅਰੈਸਟ ਕਰਦੇ ਸਾਨੂੰ? ਅਸੀਂ ਧਰਨਾ ਚੱਕਣ ਨੂੰ ਤਿਆਰ ਆ, ਅਸੀਂ ਧਰਨਾ ਚੱਕਣ ਨੂੰ ਤਿਆਰ ਆ। ਸਾਨੂੰ ਇਹ ਦੱਸ ਦੇਣ ਕਿੰਨੇ ਦਿਨਾਂ ਚ ਅਰੈਸਟ ਕਰਨਾ ਬੰਦਾ।
ਕੀ ਹੁਣ ਤੁਹਾਡਾ ਧਰਨਾ ਚੱਕਿਆ ਜਾਊਗਾ ਜੀ?
ਹਾਂਜੀ।
ਇਹ ਜਿਹੜੀਆਂ ਲਾਡਲੀਆਂ ਫੌਜਾਂ ਆਈਆਂ ਪਿਆ।
ਧੱਕਾ police ਪ੍ਰਸ਼ਾਸਨ ਸ਼ਰੇਆਮ ਕਰ ਰਹੀ ਹੈ। ਇਹ ਸਾਨੂੰ ਆਹ ਮੀਡੀਆ ਦੇ ਵਿੱਚ ਕਹਿ ਦੇਣ ਵੀ ਕਿੰਨੇ ਦਿਨ ਚ ਇਨਸਾਫ ਮਿਲਦਾ, ਅਸੀਂ ਧਰਨਾ ਆਪੇ ਆਪ ਚੱਕਾਂਗੇ। ਅਸੀਂ ਤੁਸੀਂ ਦੱਸੋ ਜੀ ਕਿੰਨੇ ਦਿਨਾਂ ਚ ਇਨਸਾਫ ਕਰਦੇ? 4 ਦਿਨਾਂ ਤੁਸੀਂ 4 ਦਿਨਾਂ ਅਸੀਂ ਬੈਠਾਂਗੇ।
ਮੇਰੇ ਨਾਲ ਬੈਠੋ, ਆ ਜਾਓ। ਉਹ ਨਾਲ ਬੈਠੋ, ਆ ਜਾਓ।
ਤੁਸੀਂ 4 ਦਿਨ ਦੱਸੋ, ਇਨਸਾਫ ਕਰੋ ਇਹਨਾਂ ਨਾਲ, ਅਸੀਂ ਆਪ ਚੱਕਾਂਗੇ ਧਰਨਾ।
ਧੱਕਾ ਜੀ।
ਧੱਕਾ, ਬਹੁਤ ਧੱਕਾ ਕਰ ਰਹੀ ਹੈ ਪ੍ਰਸ਼ਾਸਨ।
ਮੇਰੇ ਨਾਲ ਆ ਕੇ ਬੈਠੋ, ਗੱਲ ਕਰੋ। ਜੇ ਨਾ ਮਸਲਾ ਹੱਲ ਹੋਊਗਾ ਫਿਰ ਕਰਾਂਗੇ ਆਪਾਂ।
ਅੱਛਾ ਜੀ, ਕਿੰਨੇ ਦਿਨਾਂ 'ਚ ਮਸਲਾ ਹੱਲ ਕਰ ਦਿਓ? ਤੁਸੀਂ ਦੱਸੋ ਕਿੰਨੇ ਦਿਨਾਂ 'ਚ ਮਸਲਾ
ਸ਼ਾਸਤਰ ਕੱਢਣ ਤੇ ਮਜਬੂਰ।
ਹਾਂ।
ਨਹੀਂ ਸਰ, ਸਾਡੀ ਡਿਊਟੀ ਸਰ, ਸਾਡੀ।
ਇਹ ਇੰਨੀ ਦੀ
ਨਹੀਂ ਸਰ, ਨਹੀਂ, ਨਹੀਂ, ਨਹੀਂ ਸਰ, ਸਾਡੀ ਡਿਊਟੀ ਆ। press ਨੂੰ ਨਾ ਹੈਗਾ, press ਦਾ ਕੈਮਰਾ ਬੰਦ ਨਾ ਕਰਾਓ ਜੀ।
ਦੱਸੋ, ਉਹ ਭੈਣ ਨਾਲ ਧੱਕਾ ਹੋ ਰਿਹਾ, ਭੈਣ ਨਾਲ ਧੱਕਾ ਹੋ ਰਿਹਾ, ਸ਼ਰੇਆਮ ਭੈਣ ਨਾਲ ਧੱਕਾ ਹੋ ਰਿਹਾ।
ਯਾਰ ਕੀ ਯਾਰ ਤੁਸੀਂ ਕਹੋਗੇ?
ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ, ਇਹ ਮਤਲਬ ਹੁੰਦਾ।
ਸਾਈਡ ਤੇ
ਤੁਸੀਂ ਝੂਠਾ ਹੀ ਸਾਨੂੰ ਧੱਕੇ ਮਾਰ ਰਹੇ ਹੋ।
ਚਲੋ ਸ਼ਾਬਾਸ਼।
ਬਾਬਾ ਜੀ, dsp ਵੱਲੋਂ ਧੱਕੇ ਮਾਰੇ ਗਏ, ਤੁਹਾਨੂੰ ਵੀ ਵੱਜੇ ਆ?
dsp ਸਾਹਿਬ, dsp ਸਾਹਿਬ ਇੱਕ ਵਾਰੀ ਨਹੀਂ, ਬੀਬੀਆਂ ਨੂੰ ਧੱਕੇ ਮਾਰੇ, ਸਾਨੂੰ ਧੱਕੇ ਮਾਰ ਰਹੇ ਨੇ ਜ਼ਬਰਦਸਤੀ ਸਾਡੇ ਧਰਨੇ ਦੇ ਵਿੱਚ। ਇਹ ਨਹੀਂ ਹੋਣ ਦੇਣੇ।
ਭੈਣ ਜੀ, ਕੀ ਗੱਲ ਹੋਈ ਆ ਜੀ?
ਇਹ ਹੁਣ ਇਹ ਆ ਕੇ ਧੱਕਾ ਕਰ ਰਹੇ ਨੇ।
ਕਿਹਨੇ ਕੀਤਾ ਜੀ?
dsp, ਡੀਸੀ, ਐਸਪੀ ਸਾਹਿਬ ਕਿਹੜੀ ਗੱਲ ਤੋਂ ਧੱਕਾ ਕਰ ਰਹੇ ਨੇ?
ਮੇਰੇ ਕੋਲ ਆਓ।
ਠੀਕ ਹੈ ਨਾ?
ਬਾਬਾ ਜੀ, ਨਿਹੰਗ ਸਿੰਘਾਂ ਨੂੰ ਵੀ ਧੱਕੇ ਵੱਜਣ ਲੱਗ ਗਏ, ਕੀ ਸੱਚਾਈ ਆ?
ਇਹ ਸੱਚਾਈ ਨਹੀਂ ਰਹੀ, ਸੱਚਾਈ ਨਹੀਂ ਰਹੀ। ਇਹ ਦੱਸ ਦਿਓ, ਦੱਸ ਦੇ, ਸਾਨੂੰ ਟਾਈਮ ਦੇਣ, ਬੰਦਾ ਅਰੈਸਟ ਕਰਨਾ ਹੈ। ਅਸੀਂ ਆਪ ਚੱਕਾਂਗੇ ਧਰਨਾ ਇੱਥੋਂ। ਇਹ ਸ਼ਰੇਆਮ police ਪ੍ਰਸ਼ਾਸਨ ਧੱਕਾ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਇੱਥੇ ਵੱਡਾ ਇਕੱਠ ਕਰਾਂਗੇ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਜੀ, ਇੱਥੇ ਪਹੁੰਚੋ ਵੱਧ ਤੋਂ ਵੱਧ ਤੇ ਇਸ ਪਰਿਵਾਰ ਦਾ ਸਾਥ ਦਿਓ, ਜੋ ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ, ਜਿਨ੍ਹਾਂ ਦੇ ਪਰਿਵਾਰ ਦੇ ਘਰੇ ਅੱਗ ਲੱਗੀ ਹੈ, ਉਹਨਾਂ ਦੇ ਚੁੰਨੀਆਂ ਵੀ ਲਾਹੀਆਂ ਗਈਆਂ ਨੇ।
ਆਪਾਂ ਗੱਲ ਪਿਆਰ ਨਾਲ ਕਰਨੀ, ਆਪਾਂ ਲੜਨਾ ਨਹੀਂ ਕਿਸੇ ਨਾਲ।
ਸਰ, ਆ ਜਾਓ, ਚਲੋ,
ਕੋਈ ਗੱਲ ਨਹੀਂ।
ਪ੍ਰਸ਼ਾਸਨ ਕਹਿ ਰਹੀ ਹੈ ਕਿ ਅਸੀਂ press ਵਾਲੇ ਨਾਲ ਲੈ ਕੇ ਲਾਈਵ
ਧਰਨੇ 'ਚ ਲਿਖਤੀ ਪੜਤੀ ਮਿਲਦਾ ਜਾਂ ਕਿ ਦਫ਼ਤਰ 'ਚ ਬੈਠ ਕੇ ਮਿਲਦਾ ਹੁੰਦਾ ਜੀ?
ਦਫ਼ਤਰ 'ਚ ਕਹਿ ਰਹੇ ਨੇ, ਕਹਿੰਦੇ ਦਫ਼ਤਰ 'ਚ ਉਹ ਇਹ ਧੱਕਾ ਕਰਨਗੇ ਉੱਥੇ ਧੱਕਾ।
ਤੁਸੀਂ ਚੱਲੇ ਆ ਫਿਰ?
ਕੁੜੀ ਦੇ ਗਲ ਪਈ
ਯਾਰ, ਤੁਸੀਂ ਜਦੋਂ ਗਾਲਾਂ ਤੁਸੀਂ ਪਾ ਦਿੰਦੇ।
ਬਾਬਾ ਜੀ।
ਬਾਬਾ ਜੀ, ਚੱਲੇ ਹੁਣ?
ਪ੍ਰਸ਼ਾਸਨ ਕਹਿ ਰਿਹਾ ਹੈ ਵੀ ਆ ਜਾਓ, ਸਾਡੇ ਨਾਲ ਬਚਨ ਕਰੋ। ਡਿਪਟੀ ਨਾਲ ਇਹ ਗੱਲ ਕਰ ਲਓ ਵੀ press ਨਾਲ ਲੈ ਕੇ ਜਾਵਾਂਗੇ। ਅਸੀਂ ਚੱਲਾਂਗੇ ਨਾਲ, press ਨਾਲ ਲੈ ਕੇ ਜਾਵਾਂਗੇ।
ਮੇਰੇ ਨਾਲ। ਆ ਜਾਓ, ਆ ਜਾਓ।
ਹਾਂ, press ਨਾਲ ਲੈ ਕੇ।
ਮੈਨੂੰ ਤੁਸੀਂ ਦੱਸਿਆ।
ਅਸੀਂ ਤੁਹਾਡੀ ਰਿਸਪੈਕਟ ਕਰਦੇ ਆ।
ਮੈਂ ਵੀ ਕਰਦਾ।
ਤੁਹਾਡਾ ਵੀ ਫਰਜ਼ ਬਣਦਾ ਹੈ, ਮੈਂ ਸਾਨੂੰ ਧੱਕੇ ਮਾਰ ਕੇ ਨਹੀਂ ਲਿਜਾਣਾ, ਅਸੀਂ ਆਪ ਖੁਦ ਜਾਵਾਂਗੇ।
ਜੱਫੀ ਪਾ ਕੇ ਲੈ ਐਂ ਤਾਂ ਲੈ ਜਾ, ਜੱਫੀ ਪਾ ਕੇ ਲੈ ਜਾ।
ਅਸੀਂ ਆਪ ਚਲੇ ਜਾਵਾਂਗੇ। ਨਹੀਂ ਮਤਲਬ ਹੈਗਾ।
ਜੱਫੀ ਪਾ ਕੇ ਤਾਂ ਲੈ ਜਾ, ਐ ਨਹੀਂ ਕਰੀਦਾ ਹੁੰਦਾ।
dsp ਸਾਹਿਬ ਆ।
ਮੇਰਾ ਵੀਰ ਆ ਤੂੰ, ਭਰਾ ਮੇਰਾ।
ਘੱਟ ਵੀ।
ਛੋਟਾ ਭਰਾ ਹੈ, ਗੱਲ ਸੁਣ ਲੈ, ਮੈਨੂੰ ਦੱਸਿਆ ਤੂੰ?
ਨਹੀਂ ਨਾ ਦੱਸਿਆ। ਮੈਂ ਤੁਹਾਨੂੰ ਦੱਸਦਾ ਜੀ। ਤੂੰ ਸੀਆਈਡੀ ਦਾ ਕੰਮ ਨਹੀਂ, ਮੇਰਾ ਕੰਮ ਹੈ। ਨਹੀਂ, ਇਹ ਥੋੜਾ।
ਤੁਹਾਨੂੰ ਧੱਕੇ ਵੱਜੇ ਆ ਜੀ?
ਹੁਣ ਬਾਤ ਕਰਦੇ ਜੀ ਗੱਲ।
ਖਾਲਸਾ ਜੀ, ਤੁਹਾਨੂੰ ਧੱਕੇ ਵੱਜੇ ਆ?
ਹਾਂਜੀ।
ਕਿਹਨਾਂ ਦੇ ਵੱਲੋਂ ਮਾਰੇ ਗਏ?
ਇਹ ਹੁਣ ਡਿਪਟੀ ਸਾਹਿਬ ਵੱਲੋਂ ਖਿੱਚਿਆ ਗਿਆ ਹੈ ਬਾਣੇ ਨੂੰ ਤੇ ਅਸੀਂ ਕਰਦੇ ਹਾਂ ਕਦਰ।
ਠੀਕ ਆ ਜੀ, ਅੰਦਰ ਬੈਠ ਕੇ ਗੱਲਬਾਤ ਹੁਣ ਜਾਊਗੀ।
ਹਾਂਜੀ ਜੀ ਬਾਬਾ ਜੀ, ਅੱਜ ਤੁਹਾਡੇ ਵੱਲੋਂ ਇੱਕ ਰੋਡ ਜਾਮ ਕੀਤਾ ਗਿਆ?
ਹਾਂਜੀ, ਕੀਤਾ ਗਿਆ ਸੀਗਾ ਜੀ।
ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਨਾਲ ਹੁਣ ਮੀਟਿੰਗ ਕੀਤੀ ਗਈ ਹੈ, ਸੰਤੁਸ਼ਟ ਹੋ ਇਸ ਕਾਰਵਾਈ ਤੋਂ?
ਸੰਤੁਸ਼ਟ ਹੋਈ। ਡਿਪਟੀ ਸਾਹਿਬ ਨੇ ਕਿਹਾ ਕਿ ਹਫਤੇ ਦੇ ਵਿੱਚ ਜੋ ਬਣਦੀ ਕਾਰਵਾਈ ਅਸੀਂ ਬੰਦੇ ਅਰੈਸਟ ਕਰਾਂਗੇ। ਜੇ ਹਫਤੇ ਦੇ ਵਿੱਚ ਨਾ ਕਾਰਵਾਈ ਕੀਤੀ ਹੈ, ਨਾ ਬੰਦੇ ਨਾ ਅਰੈਸਟ ਕੀਤੇ, ਉਸ ਤੋਂ ਬਾਅਦ ਵੱਡਾ ਇਕੱਠ ਕਰਾਂਗੇ, ਦਲ ਪੰਥ ਪਹੁੰਚੂਗਾ ਘੋੜੇ ਲੈ ਕੇ ਸਮੇਤ।
ਜਿਹੜਾ ਅੱਜ ਰੋਸ ਧਰਨਾ ਦਿੱਤਾ ਗਿਆ ਸੀ, ਇਹਨਾਂ ਕੋਈ ਅਲਟੀਮੇਟ ਪਹਿਲਾਂ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ ਜੀ?
ਹਾਂਜੀ, ਇਹ ਸੀਆਈਡੀ ਅਫਸਰਾਂ ਨੂੰ ਦਿੱਤਾ ਗਿਆ ਸੀਗਾ।
ਜੀ।
ਜੇਕਰ ਬਾਬਾ ਜੀ ਇਹ ਕਾਰਵਾਈ ਨਹੀਂ ਹੁੰਦੀ, ਫਿਰ ਕੀ ਸਟੈਪ ਹੋਗਾ?
ਫਿਰ ਅਗਲੀ ਦਲ ਪੰਥ ਜੋ ਵੱਧ ਚੜ ਕੇ ਚੜ੍ਹਾਈ ਕਰੂਗਾ, ਖਾਲਸਾ ਫੌਜ ਪਹੁੰਚੂਗੀ, ਦਲ ਪੰਥ ਸਾਰੇ ਪਹੁੰਚਣਗੇ।
ਕਿੰਨੇ ਕੁ ਦਿਨਾਂ ਦਾ ਟਾਈਮ ਲਿਆ ਗਿਆ dsp ਇੱਕ ਹਫਤੇ ਦਾ?
ਹਫਤੇ ਦਾ। ਇੱਕ ਹਫਤਾ।
ਜੀ, ਕਿਹੜੇ ਤੁਸੀਂ ਦਲ ਤੋਂ ਹੋ ਜੀ?
ਦਸਮੇਸ਼ ਤਰਨਾ ਦਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਜੀ।
ਕਿਹੜਾ ਪਿੰਡ ਜੀ?
ਪਿੰਡ ਚੱਕ ਜੰਡ ਵਾਲਾ ਜੀ।
ਜੀ, ਅੱਜ ਧਰਨਾ ਦਿੱਤਾ ਗਿਆ ਸੀ, ਨਿਹੰਗ ਸਿੰਘਾਂ ਦੀ ਹਮਾਇਤ ਲਈ ਗਈ ਸੀ ਤੁਹਾਡੇ ਵੱਲੋਂ, ਤੇ ਕੀ ਹੁਣ?
ਇਹ ਸਾਨੂੰ ਬਾਬਾ ਜੀ ਇਨਸਾਫ ਦਵਾ ਸਕਦੇ ਸੀ, ਔਰ ਸਾਨੂੰ ਕੋਈ police ਤੇ ਕੋਈ ਕਿਸੇ ਤੇ ਯਕੀਨ ਹੀ ਨਹੀਂ ਰਹਿ ਗਿਆ ਸੀ, ਕਿਉਂਕਿ ਬੜੇ ਅਸੀਂ ਗੇੜੇ ਲਾਏ ਨੇ, ਬੜੀ ਦੂਰ ਤੱਕ ਭੱਜੇ ਆ।
ਹੁਣ ਤੁਹਾਡੀ ਡਿਪਟੀ ਸਾਹਿਬ ਨਾਲ ਮੀਟਿੰਗ ਹੋਈ ਹੈ?
ਹਾਂਜੀ, ਹੁਣ ਉਹਨਾਂ ਨੇ ਕਹਿ ਦਿੱਤਾ ਹੈ ਤੇ ਇਹ ਤੋਂ ਅੱਗੇ ਹੁਣ ਜੇ ਕੁਝ ਬਣਿਆ ਹੋਵੇਗਾ ਤਾਂ ਤਾਂ ਹੀ ਕਰਨਗੇ, ਤਾਂ ਤਾਂ ਹੀ ਨਾ। ਹਾਂਜੀ।
ਮਸਲਾ ਕੀ ਸੀ ਤੁਹਾਡਾ ਜੀ?
ਮਸਲਾ ਅੱਗ ਵਾਲਾ ਜੀ।
ਕਿੰਨੇ ਦਿਨ ਦਾ ਵਿਸ਼ਵਾਸ ਦਵਾਇਆ ਗਿਆ ਡਿਪਟੀ ਵੱਲੋਂ?
ਇੱਕ ਹਫ਼ਤੇ ਦਾ।
ਇੱਕ ਹਫ਼ਤੇ ਦਾ।
ਹਾਂਜੀ।
ਜੇਕਰ ਇੱਕ ਹਫ਼ਤੇ 'ਚ ਤੁਹਾਡਾ ਜਿਹੜਾ ਮਸਲਾ ਨਹੀਂ ਹੱਲ ਹੁੰਦਾ, ਫਿਰ ਕੀ ਤੁਹਾਡਾ ਸਟੈਪ ਹੋਊਗਾ?
ਤੇ ਫਿਰ ਧਰਨਾ ਲਾਇਆ ਜਾਵੇਗਾ ਜੀ।
ਇਸੇ ਚੌਂਕ ਵਿੱਚ ਹੀ?
ਹਾਂਜੀ, ਇਸੇ ਚੌਂਕ ਵਿੱਚ।
ਲੱਗਦਾ ਹੈ ਕਿ ਵਿਸ਼ਵਾਸ ਹੈਗਾ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ?
ਹਾਂਜੀ, ਹੈਗਾ ਹੈ ਜੀ।
ਠੀਕ ਹੈ।
ਸੰਤੁਸ਼ਟ ਹੋ ਅੱਜ ਜਿਹੜੀ ਤੁਹਾਡੀ ਮੀਟਿੰਗ ਹੋਈ ਹੈ?
ਹਾਂਜੀ।
ਪ੍ਰਸ਼ਾਸਨ ਨਾਲ?
ਹਾਂਜੀ।
DELHI CRIME NATIONAL NEWS, नजर सब पर।